ਉਹ ਕਹਿੰਦੇ ਕਿ ਉਦਾਸੀਆਂ ਦੇ ਆਦਿ ਆਚਾਰੀਆ ਬਾਬਾ ਸ਼੍ਰੀ ਚੰਦ ਦੀ ਰਚਨਾ, ਜਿਹਨੂੰ ਆਰਤਾ ਕਿਹਾ ਜਾਂਦਾ, ਜਿਸ ਨੇ ਬਾਬਾ ਗੁਰਦਿੱਤਾ ਨੂੰ ਉੱਤਰਾਧਿਕਾਰੀ ਥਾਪਣ ਵੇਲੇ ਰਤਨਾਕਰ ਸਮ ਗੁਰੂ ਘਰ ਮਮ ਬਖਸ਼ੇ ਸਮ ਰੰਗ, ਮਤਲਬ ਅਸੀਂ ਵੀ ਗੁਰੂ ਘਰ 'ਚ ਆਪਣੇ ਆਪ ਨੂੰ ਭੇਦ ਕਰਦੇ ਹਾਂ।
ਹੂੰ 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 ਜੀ।
ਔਰ ਉਹ ਕਹਿੰਦੇ ਕਿ ਬਾਬਾ ਸ਼੍ਰੀ ਚੰਦ ਨੇ ਜਿਹੜਾ ਆਰਤਾ ਲਿਖਿਆ ਉਹ ਕੀ ਹੈ?
ਹੂੰ ਹੂੰ
ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ।
ਜੀ।
ਨੋਟ ਕਰਿਓ ਗੱਲ,
ਸ਼ਾਹ ਪਾਤਸ਼ਾਹ ਕਾ।
ਉਹਨਾਂ ਨੇ ਵੀ guru nanak ਨੂੰ ਇੱਥੇ ਆ ਕੇ ਮੰਨਿਆ।
ਹੂੰ ਹੂੰ ਹੂੰ
ਇਹ ਬਾਬਾ ਸ਼੍ਰੀ ਚੰਦ ਦਾ ਲਿਖਿਆ ਹੋਇਆ, ਸਾਡਾ ਆਪਣਾ ਨਹੀਂ ਹੈ।
ਜੀ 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 ਜੀ।
ਉਹ ਕਹਿੰਦੇ ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ, ਚਾਰ ਕੁੰਟ ਜਾਂ ਕੀ ਧਰਮਸ਼ਾਲਾ।
ਹੂੰ ਜੀ ਜੀ।
ਇਹ ਬਾਬਾ ਸ਼੍ਰੀ ਚੰਦ ਜੀ ਕਹਿ ਰਹੇ ਆ।
guru nanak ਸਾਹਿਬ ਬਾਰੇ ਜੀ।
ਚਾਰ ਕੁੰਟ ਜਾਂ ਕੀ ਧਰਮਸ਼ਾਲਾ, ਸੰਗਤ ਗਾਵੇ ਸ਼ਬਦ ਰਸਾਲਾ।
ਹੂੰ ਹੂੰ
ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ, ਕੋਟ ਦੇਵੀ ਜਾ ਕੇ ਜੋਤ ਜਗਾਵੇ, ਕੋਟ 33 ਜਾ ਕੇ ਉਸਤਤ ਗਾਵੇ।
ਹੂੰ ਹੂੰ ਹੂੰ
ਕਿ guru nanak ਦੀ ਮਹਿਮਾ ਤਾਂ ਸਾਰੇ 33 ਕਰੋੜ ਦੇਵਤਾ ਗਾ ਰਹੇ, ਬਾਬੇ ਸ਼੍ਰੀ ਚੰਦ ਜੀ ਦੀ ਆਪਣੀ ਹੱਥ ਲਿਖਤ ਹੈ।
ਜੀ।
ਐਂਡ ਤੇ ਫਿਰ ਉਹ ਇਹ ਕਹਿੰਦੇ ਆ ਕਿ ਆਰਤਾ ਕੀਜੇ, ਬਹੁਤ ਲੰਮਾ ਆ ਵੈਸੇ, ਮਤਲਬ ਆਪਾਂ ਸਮਝ ਲਿਆ,
ਹੂੰ ਹੂੰ ਮਤਲਬ ਆਪਾਂ ਮੇਨ ਉਹਦੇ ਸਿਧਾਂਤਕ ਪੱਖ ਤੋਂ ਤਾਂ ਇਹ ਗੱਲਾਂ ਕਲੀਅਰ ਹੋ ਜਾਂਦੀਆਂ ਨੇ।
ਐਨ ਉਹਨਾਂ ਨੇ ਲਿਖ ਕੇ ਕਲੀਅਰ ਕਰ ਦਿੱਤੀਆਂ ਨੇ ਜੀ।
ਜੀ ਜੀ।
ਪੰਚ ਪ੍ਰਵਾਨ ਹੈ ਸਤਿਗੁਰ ਪੂਰਾ, ਵਾਜੇ ਸ਼ਬਦ ਅਨਾਹਤ ਤੂਰਾ।
ਹੂੰ ਹੂੰ
ਆਰਤਾ ਕੀਜੇ ਨਾਨਕ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ। ਹੁਣ ਬਾਬਾ ਸ਼੍ਰੀ ਚੰਦ ਵੀ guru nanak ਨੂੰ ਦੁਨੀਆ ਦਾ ਸ਼ਹਿਨਸ਼ਾਹ ਮੰਨਦੇ ਆ।
ਹੂੰ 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 ਸ਼ਹਿਨਸ਼ਾਹ ਮੰਨ ਰਹੇ।
ਅਖੀਰ ਤੇ ਜਦੋਂ ਕਹਿੰਦੇ ਕਿ ਆਰਤਾ ਸਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ।
ਹੂੰ ਹੂੰ ਹੂੰ
ਬਾਬਾ ਸ਼੍ਰੀ ਚੰਦ ਜੀ ਕਹਿੰਦੇ ਆ ਕਿ ਹੇ guru nanak, ਮੈਂ ਤੇਰੀ ਸ਼ਰਨ ਆਇਆ ਤੇ ਮੇਰੀ ਲਾਜ ਰੱਖ।
ਹੂੰ ਹੂੰ
ਐਉਂ ਕਹਿ ਲਓ ਕਿ ਛੇਵੇਂ ਜਾਮੇ ਜੇ ਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰਗੋਬਿੰਦ ਜਿਹੜੇ ਆਪਣੇ ਬਾਬਾ ਸ਼੍ਰੀ ਚੰਦ ਜੀ ਆ, ਉਹ ਵੀ guru nanak ਨੂੰ ਆਪਣਾ
ਮੰਨ ਲੈਂਦੇ ਆ, guru ਮੰਨ ਲੈਂਦੇ ਆ।
ਮੰਨ ਲੈਂਦੇ ਆ।
ਜੀ।
ਫੇਰ ਕਹਿੰਦੇ ਆਰਤਾ ਕੀਜੇ ਨਾਨਕ ਸ਼ਾਹ ਪਾਤਸ਼ਾਹ ਕਾ, ਹਰ ਹਰ ਦੀਨ ਦੁਨੀਆ ਕੇ ਸ਼ਹਿਨਸ਼ਾਹ ਕਾ, ਗਾਜੋ ਜੀ ਵਾਹਿਗੁਰੂ, ਗਾਜੋ ਜੀ ਵਾਹਿਗੁਰੂ, ਗਾਜੋ ਜੀ ਵਾਹਿਗੁਰੂ।
ਹੂੰ
ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟਿੱਕਾ, ਜੀਓ ਪਿੰਡ ਜਿਨ ਦਿੱਤਾ, ਐਸਾ ਗੁਰ ਸਿਮਰੋ ਨਿਤ ਨਿੱਤਾ, ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਹੂੰ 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 ਹੂੰ
ਹੁਣ ਤੁਸੀਂ ਮੈਨੂੰ ਦੱਸੋ ਜਗਜੀਤ ਸਿੰਘ ਜੀ, ਇਹ 'ਚ ਕਿਹੜੀ ਗੱਲ ਆ ਜਿਹੜੀ ਸ਼ੱਕ ਰਹਿ ਗਈ?
ਹੂੰ।